ਹਾਂਜੀ, ਰਸ਼ੀਆ ਕੰਪਨੀ ਦੀ ਕਾਟਨ ਮਸਲੀਨ ਦੁਪੱਟਾ ਸੂਟ ਆਪਣੇ ਕੋਲ ਆ ਚੁੱਕੇ ਨੇ। ਕੰਪਨੀ ਚੈੱਕ ਕਰੋ ਜੀ, ਰਸ਼ੀਆ ਜੀ, ਬਹੁਤ ਹਾਈ ਫਾਈ ਕੰਪਨੀ ਹੈ ਜੀ ਇਹ। ਰਸ਼ੀਆ ਬ੍ਰਾਂਡ ਦੇ ਆਪਣੇ ਕੋਲ ਕ- ਆਹ ਦੁਪੱਟਾ ਸੂਟ ਆ ਚੁੱਕੇ ਨੇ ਜੀ। ਕਲਰ ਦੇਵਾਂਗੇ ਤਿੰਨ ਜੀ, ਤੁਹਾਨੂੰ ਆਪਾਂ ਖੋਲ ਕੇ ਚੈੱਕ ਕਰਾਉਣੀ ਜੀ। ਰਸ਼ੀਆ ਕੰਪਨੀ ਦਾ ਕਾਟਨ ਦੁਪੱਟਾ ਸੂਟ ਹੈ ਜੀ ਮਸਲੀਨ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ ਹੈ। ਨਾਲ ਢਾਈ ਮੀਟਰ ਦੁਪੱਟਾ ਜੀ ਮਸਲੀਨ ਦਾ। ਲਓ ਜੀ, ਦੁਪੱਟਾ ਚੈੱਕ ਕਰੋ, ਪ੍ਰੋਪਰ ਢਾਈ ਮੀਟਰ ਲੈਂਥ ਹੋਊ ਦੁਪੱਟੇ ਦੀ ਜੀ। ਪਿਓਰ ਮਸਲੀਨ ਦਾ ਦੁਪੱਟਾ ਸੂਟ ਜੀ। ਲਓ ਜੀ, ਦੁਪੱਟਾ ਚੈੱਕ ਕਰੋ, ਪਿਓਰ ਮਸਲੀਨ ਦਾ, ਢਾਈ ਮੀਟਰ ਦੁਪੱਟੇ ਲੈਂਥ ਆਊਗੀ ਜੀ। ਰਸ਼ੀਆ ਕੰਪਨੀ ਜੀ। ਬਾਜ਼ਾਰ ਦੇ ਵਿੱਚ ਜਿਹੜਾ ਇਹਦਾ ਰੇਟ ਆ ਜੀ ਸੋਲਾਂ ਸੌ ਤੋਂ ਲੈ ਕੇ ਅਠਾਰਾਂ ਸੌ ਆ ਜੀ, ਆਪਣਾ ਹੈਗਾ ਜੀ ਬਾਰਾਂ ਸੌ ਜੀ। ਕਾਟਨ ਮਸਲੀਨ ਦੁਪੱਟਾ ਸੂਟ ਰਸ਼ੀਆ ਕੰਪਨੀ ਦਾ, ਰੇਟ ਸਿਰਫ ਬਾਰਾਂ ਸੌ ਜੀ। ਵੱਡੀ ਸੇਲ ਲੱਗੀ ਹੋਈ ਹੈ ਜੀ। ਅਲੀਸ਼ਰ ਵਾਲੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ, ਭੀਖੀ ਜੀ। ਜਲਦੀ ਜਲਦੀ ਦੁਕਾਨ ਤੇ ਪਹੁੰਚੋ ਜੀ, ਮੌਕੇ ਦਾ ਫਾਇਦਾ ਉਠਾਓ ਜੀ। ਲਓ ਜੀ, ਦੁਪੱਟੇ ਲੈਂਥ ਹੈਗੀ ਢਾਈ ਮੀਟਰ, ਪਿਓਰ ਮਸਲੀਨ ਦਾ ਦੁਪੱਟਾ ਜੀ। ਰਸ਼ੀਆ ਕੰਪਨੀ ਕਾਟਨ ਦੁਪੱਟਾ ਸੂਟ ਮਸਲੀਨ ਦਾ ਜੀ। ਕੋਈ ਅਠਾਰਾਂ ਸੌ ਨਹੀਂ, ਕੋਈ ਸੋਲਾਂ ਸੌ ਨਹੀਂ, ਸਿਰਫ ਓਨਲੀ ਬਾਰਾਂ ਸੌ ਜੀ। ਰਸ਼ੀਆ ਕੰਪਨੀ ਦਾ ਜੀ। ਆਪਣਾ ਹੈਗਾ ਜਿਹੜਾ ਰੇਟ ਆ ਜੀ ਸਿਰਫ ਬਾਰਾਂ ਸੌ ਆ ਜੀ ਰਸ਼ੀਆ ਕੰਪਨੀ ਦਾ ਜੀ। ਦੁਪੱਟੇ ਲੈਂਥ ਹੈਗੀ ਢਾਈ ਮੀਟਰ ਜੀ। ਬਹੁਤ ਹਾਈ ਫਾਈ ਕੰਪਨੀ ਹੈ ਜੀ, ਰਸ਼ੀਆ ਬ੍ਰਾਂਡ ਜੀ। ਲਓ ਜੀ, ਤਿੰਨ ਕਲਰ ਆਉਂਦੇ ਨੇ ਜੀ, ਤਿੰਨੇ ਹੀ ਕਲਰ ਪੂਰੇ ਸ਼ਾਨਦਾਰ ਨੇ। ਦੁਪੱਟੇ ਦੀ ਦੇਖੋ ਲੈਂਥ ਦੇਖੋ, ਪੂਰੀ ਪ੍ਰੋਪਰ ਢਾਈ ਮੀਟਰ ਦੇਖੋ ਜੀ।